ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, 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 ਮੁਰਦਾਬਾਦ। ਘਟੀਆ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।
6 ਮਹੀਨਿਆਂ ਦੀ ਪ੍ਰੈਗਨੈਂਟ ਸੀਗੀ ਔਰ ਉਹਨੇ ਪੇਪਰ ਦੇਣ ਸਵੇਰੇ ਜਾਣਾ ਸੀ। ਰਾਤ ਨੂੰ ਉਹਨੂੰ ਸੁਪਰਵਾਈਜ਼ਰ ਨੇ ਇੰਨਾ ਜ਼ਿਆਦਾ ਪਰੇਸ਼ਾਨ ਕੀਤਾ, ਤੜਕੇ ਉਹ ਕੁੜੀ ਡਿਪਰੈਸ਼ਨ ਦੇ ਵਿੱਚ ਚਲੀ ਗਈ। 6 ਦਿਨ ਉਹ ਹਸਪੀਟਲ ਦੇ ਵਿੱਚ ਐਡਮਿਟ ਰਹੀ। ਉਹਦੀ FIR ਦਰਜ ਕਰਵਾਈ ਹੈ ਇੱਥੇ ਅਸੀਂ। ਔਰ ਇਸੇ ਤਰ੍ਹਾਂ ਦੀ ਇੱਕ ਦੂਸਰੀ ਹੋਰ ਘਟਨਾ ਸੀ, ਇਹ ਸਾਡੀ ਤੀਸਰੀ ਘਟਨਾ। ਔਰ ਦੂਸਰੀ ਸਟੇਟਾਂ ਦੇ ਵਿੱਚ ਵੀ ਸਾਡੀ ਜਿਹੜੀ ਆਂਗਣਵਾੜੀ ਵਰਕਰ ਹੈ, ਜੇ ਕਿਸੇ ਤੋਂ OTP ਲੈਣ ਜਾਂਦੀ ਹੈ ਤਾਂ ਬਹੁਤ ਸਾਰੀਆਂ ਇਹੋ ਜਿਹੀਆਂ ਘਟਨਾਵਾਂ ਨੇ ਜਿਹੜੇ ਲਾਭਪਾਤਰੀ ਨੇ ਉਹਨਾਂ ਦੇ ਸਿਰ ਪਾੜਦੇ। ਤਾਂ ਅਸੀਂ ਮਤਲਬ ਇਸ ਚੀਜ਼ ਨੂੰ ਲੈ ਕੇ ਬਹੁਤ ਜ਼ਿਆਦਾ ਪ੍ਰੈਸ਼ਰਾਈਜ਼ ਹੋਣ ਕਰਕੇ ਸਾਡੀ ਜਿਹੜੀ ਇਹ ਵਰਕਰ ਹੈ ਅੱਜ ਸਾਡੇ ਵਿੱਚ ਨਹੀਂ ਹੈ।
ਉਹ ਜਿਸ ਤਰ੍ਹਾਂ ਤੁਸੀਂ ਸਮਝ ਰਹੇ ਜੋ OPT ਦਾ ਆਪਣੇ ਪ੍ਰਚਾਰ ਹੀ ਹੈ, ਇਸ ਗੱਲ ਦੀ ਸੱਚਾਈ ਵੀ ਹੈ ਵੀ ਬੰਦਿਆਂ ਦੇ ਅਕਾਊਂਟ ਖਾਲੀ ਹੋ ਜਾਂਦੇ ਨੇ, ਲੋਕਾਂ ਦੇ ਡਰ ਹੈਗਾ। ਜਦੋਂ ਇਹ ਘਰ ਜਾ ਕੇ ਕਿਸੇ ਤੋਂ ਆਪਾਂ ਲਈਏ ਵੀ ਤੁਸੀਂ, ਅਗਲਾ ਗੱਲ ਪੈਂਦਾ, ਅਗਲਾ ਕਹਿੰਦਾ ਤੂੰ ਮੇਰਾ ਖਾਤੇ ਦਾ ਕਾਹਦੇ ਲਈ ਪੁੱਛਦਾ, ਭਾਵੇਂ ਉਹ ਖਾਤੇ ਨਾਲ ਸੰਬੰਧਿਤ ਹੋਵੇ ਨਾ। ਤੁਹਾਡੇ ਕੰਮ ਉਹਦੇ ਵਿੱਚ ਵੀ, ਆਪਣੇ ਦਫ਼ਤਰ ਦੇ ਵਿੱਚ ਵੀ ਬਹੁਤ ਵਾਰੀ ਆਪਣਾ ਡਰਾਈਵਿੰਗ ਲਾਇਸੈਂਸ ਬਣਾਉਣਾ ਜਾਂ ਰਜਿਸਟਰੀ ਕਰਾਉਣਾ, ਉਹ ਕੱਢਣਾ ਪੈਂਦਾ OPT, ਉਹ ਸਮਝਾ ਦਿੰਦੇ ਆ। ਇਹਨਾਂ ਦਾ ਕਹਿਣ ਦਾ ਸਰਕਾਰ ਨੂੰ ਵਾਰ-ਵਾਰ ਕਹਿ ਰਹੇ ਆ ਇਦਾਂ ਦੀਆਂ ਗੱਲਾਂ। ਫਿਰ ਉਹਦੇ ਲਈ ਵੀ ਮੋਬਾਈਲ ਚਾਹੀਦਾ ਸਰਕਾਰੀ, ਉਸਦਾ ਉਹਦੀ ਕੋਈ ਸਹੂਲਤ ਨਹੀਂ। ਇਹਨਾਂ ਦੇ ਇਹ ਹੈ ਵੀ ਸਾਡੇ ਤੇ ਪ੍ਰੈਸ਼ਰ ਪਾਇਆ ਜਾਂਦਾ ਕੰਮ ਕਰਾਉਣ ਲਈ, ਕੰਮ ਕਰਨ ਲਈ ਸਹੂਲਤ ਕੋਈ ਨਹੀਂ ਦਿੱਤੀ ਜਾ ਰਹੀ ਇੱਦਾਂ ਦੀ। ਇਹ ਇੱਕ ਘਟਨਾ ਵਾਪਰੀ ਹੋਵੇ, ਦੂਜੀ ਵਰਗੀ ਹੈ, ਤੀਜੀ ਘਟਨਾ ਵਾਪਰ ਗਈ। ਤੇ ਉਹ ਇਹਨਾਂ ਦੇ ਪੰਜਾਬ ਦੇ ਆਪਣੇ ਆਲ ਇੰਡੀਆ ਦੇ ਪ੍ਰਧਾਨ ਹੈ ਮੈਡਮ ਊਸ਼ਾ ਰਾਣੀ, ਉਹ ਆ ਰਹੇ ਆ ਤਕਰੀਬਨ ਆਪਣੇ ਨੇੜੇ ਆ ਗਏ ਹੁਣ।
ਠੀਕ ਹੈ।
ਉਹਨਾਂ ਦੇ ਆਉਣ ਦੀ ਗੱਲ ਮਤਲਬ ਹੋਣੀ ਹੈਗੀ, ਤੁਸੀਂ ਉਹਨਾਂ ਚਿਰ ਉਹ ਕਰ ਲਓ। ਉਹ 15 ਕੁ ਮਿੰਟ ਮੇਰੇ ਨਾਲ ਗੱਲ ਹੋਈ ਸੀ, ਮੈਂ ਵੀ ਲੁਧਿਆਣੇ ਸੀਗਾ।
ਠੀਕ ਹੈ।
ਤੇ ਉਹ ਕਹਿੰਦੇ ਸੀ ਮੈਂ ਪਟਿਆਲੇ ਚੱਲ ਪਿਆ, ਹੁਣ ਮੇਰੀ ਗੱਲ ਆਈ ਸੀ, ਉਹ ਕਹਿੰਦੇ ਮੈਂ ਸੀਟ ਵਾਲਾ ਲੰਘੇ, ਉਹ ਆਪਣੇ ਇਹਨਾਂ ਦੇ ਆਲ ਇੰਡੀਆ ਦੇ
ਦੇ ਘਰ ਜਾਓ, ਉਹਨਾਂ ਦੀ ਫੋਟੋ ਹੈ ਜਿਹੜੀ ਉਹ ਖਿੱਚੋ, ਜਿਹੜਾ FRS ਜਿਹਨੂੰ ਕਹਿੰਦੇ ਨੇ, ਫੇਸ ਰਿਕਗਨਾਈਜੇਸ਼ਨ ਸਿਸਟਮ, ਤਾਂ ਉਹਦਾ ਜਿਹੜਾ ਆਧਾਰ ਹੈ ਉਹਦੇ ਨਾਲ ਉਹ ਫੋਟੋ ਮੈਚ ਨਹੀਂ ਹੁੰਦੀ। ਜਦੋਂ ਉਹ ਮੈਚ ਨਹੀਂ ਹੁੰਦੀ ਤਾਂ ਅਸੀਂ ਉਹ ਲਾਭਪਾਤਰੀਆਂ ਨੂੰ ਖਾਣਾ ਨਹੀਂ ਦੇ ਸਕਦੇ। ਤਾਂ ਇੱਕ ਪਾਸੇ ਸਾਡੇ ਤੇ ਲਾਭਪਾਤਰੀਆਂ ਦਾ ਪ੍ਰੈਸ਼ਰ, ਅਗਰ ਅਸੀਂ ਉਹਨਾਂ ਨੂੰ ਖਾਣਾ ਨਹੀਂ ਦਿੰਦੇ ਤਾਂ ਕੋਈ ਗ੍ਰੀਨ ਐਪ ਦੇ ਨਾਮ ਦੀ ਐਪ ਚੱਲਦੀ ਹੈ ਜਿਹਦੇ ਵਿੱਚ ਲਾਭਪਾਤਰੀ ਸਾਡੀ ਸਿੱਧੀ ਕੰਪਲੇਂਟ ਕਰਦੇ ਨੇ। ਉਹਦੇ ਵਿੱਚ ਅਸੀਂ ਲਾਭਪਾਤਰੀਆਂ ਦੀ ਸਾਈਡ ਤੋਂ ਵੀ ਪ੍ਰੈਸ਼ਰਾਈਜ਼ ਹੁੰਨੇ ਆ ਔਰ ਦੂਸਰਾ ਸਾਨੂੰ ਡਿਪਾਰਟਮੈਂਟ ਧੱਕੇ ਨਾਲ ਇਹ ਕੰਮ ਕਰਾਉਣ ਦੀ ਕੋਸ਼ਿਸ਼ ਕਰਦਾ, ਜਿਹਦੇ ਵਿੱਚ ਸਾਨੂੰ ਕੋਈ ਬਿਨਾਂ ਸਹੂਲਤ ਤੋਂ ਜਿਹੜੇ ਇਹ ਕੰਮ ਕਰਵਾਉਣ ਦੀ ਕੋਸ਼ਿਸ਼ ਕਰਦੇ ਨੇ। ਇਸੇ ਤਰੀਕੇ ਨਾਲ ਇਹ ਜਿਹੜਾ ਪ੍ਰੈਸ਼ਰ ਲਗਾਤਾਰ ਬਣਿਆ ਹੋਇਆ। ਕਈ ਵਾਰੀ ਐਵੇਂ ਹੁੰਦਾ ਵੀ ਘਰ ਦੀਆਂ ਸਥਿਤੀਆਂ ਨੂੰ ਦੇਖਦੇ ਹੋਏ, ਕਿਉਂਕਿ ਜਿਹੜੇ ਸਾਡੇ ਆਂਗਣਵਾੜੀ ਵਰਕਰ ਹੈਲਪਰ ਨੇ ਜ਼ਿਆਦਾਤਰ ਭੈਣਾਂ ਵਿਧਵਾ ਨੇ ਔਰ ਕੁਝ ਸਾਡੀਆਂ ਭੈਣਾਂ ਨੇ ਜਿਹੜੀਆਂ ਬਹੁਤ ਮਤਲਬ ਗਰੀਬੀ ਰੇਖਾ ਦੇ ਵਿੱਚ ਨੇ, ਜਿਹੜੀਆਂ ਇਹ ਨੌਕਰੀ ਕਰਦੀਆਂ ਨੇ, ਤਾਂ ਕਈ ਵਾਰੀ ਸਾਡੇ ਤੋਂ ਮੌਕੇ ਤੇ ਫੋਨ ਰਿਚਾਰਜ ਵੀ ਨਹੀਂ ਕਰਾਏ ਜਾਂਦੇ। ਦੂਸਰਾ ਜਿਹੜਾ ਸਾਨੂੰ ਸਰਕਾਰ ਵੱਲੋਂ ਦਿੱਤਾ ਜਾਂਦਾ 166 ਰੁਪਏ 66 ਪੈਸੇ ਇੱਕ ਮਹੀਨੇ ਦੇ ਨੇ, ਉਹਦੇ ਵਿੱਚ ਇਹ ਮੋਬਾਈਲ ਆ ਜਿਹੜੇ ਰਿਚਾਰਜ ਨਹੀਂ ਹੋ ਸਕਦੇ, ਕੋਈ ਵੀ ਕੰਪਨੀ ਹੈ ਜਿਹੜੀ ਇਹ ਡਾਟਾ ਨਹੀਂ ਦਿੰਦੀ। ਤਾਂ ਇਸ ਤਰੀਕੇ ਨਾਲ ਅਸੀਂ ਦੂਸਰਾ ਜਿਹੜਾ ਸਾਡਾ ਜਿਹੜਾ ਸਟੇਟ ਦਾ ਸੈਂਟਰ ਦਾ ਮਾਣ ਭੱਤਾ ਉਹ ਸਾਨੂੰ ਟਾਈਮ ਨਾਲ ਨਹੀਂ ਮਿਲਦਾ, ਸਾਨੂੰ ਸਟੇਟ ਦਾ ਕੋਈ ਮਾਣ ਭੱਤਾ ਜਿਹੜਾ ਟਾਈਮ ਨਾਲ ਨਹੀਂ ਮਿਲਦਾ। ਔਰ ਦੂਸਰਾ ਸਾਨੂੰ ਇਹ ਕਹਿੰਦੇ ਨੇ ਤੇ ਮੋਬਾਈਲ ਰਿਚਾਰਜ ਕਰਾਉਣੇ ਤੁਹਾਡੇ ਬਹੁਤ ਕੰਪਲਸਰੀ ਨੇ। ਉਸ ਤੋਂ ਬਾਅਦ OTP ਲੈਣ ਵਾਸਤੇ ਸਾਨੂੰ ਸਾਡੇ ਲਾਭਪਾਤਰੀਆਂ ਦੇ ਮੋਬਾਈਲ ਜਿਹੜੇ ਉਹ ਰਿਚਾਰਜ ਹੋਣੇ ਬਹੁਤ ਜ਼ਰੂਰੀ ਨੇ। ਇਹਨਾਂ ਚੀਜ਼ਾਂ ਦੇ, ਇਹ ਸਾਰੇ ਕੰਮਾਂ ਦੇ ਪ੍ਰੈਸ਼ਰ ਕਰਕੇ ਹੀ ਸਾਡੀਆਂ ਕੁੜੀਆਂ ਅੱਜ ਬਹੁਤ ਜ਼ਿਆਦਾ ਡਿਪਰੈਸ਼ਨ 'ਚ ਨੇ ਔਰ ਇਸ ਸਟ੍ਰੈਸ ਦੇ ਅਧੀਨ ਹੀ ਅੱਜ ਸਾਡੀ ਇੱਕ ਭੈਣ ਸਾਨੂੰ ਦੁਨੀਆ ਤੋਂ ਅਲਵਿਦਾ ਕਹਿ ਗਈ।
ਮੰਗ ਕੀ ਹੈ ਹੁਣ ਤੁਹਾਡੀ?
ਮੰਗ ਸਾਡੀ ਇਹ ਹੈ ਜੀ, ਸਾਡੀ ਜਿਹੜੀ ਇਹ ਭੈਣ ਹੈ, ਇਹ ਇਹਨਾਂ ਦੇ ਪਹਿਲਾਂ ਹਸਬੈਂਡ ਨਹੀਂ ਸੀ, ਇਹ ਵਿਚਾਰੇ ਪਹਿਲਾਂ ਹੀ ਵਿਡੋ ਸੀਗੇ। ਇਹਨਾਂ ਦੇ ਸਿਰ ਤੇ ਹੀ ਇਹਨਾਂ ਦੇ ਜਿਹੜੇ ਦੋ ਬੱਚੇ ਨੇ, ਇਹਨਾਂ ਦਾ ਗੁਜ਼ਾਰਾ ਹੁੰਦਾ ਸੀਗਾ। ਅੱਜ ਅਸੀਂ ਇਹਨਾਂ ਦੇ ਬੱਚਿਆਂ ਦੇ ਸਪੋਰਟ ਦੇ ਵਿੱਚ ਆਏ ਹਾਂ। ਅਸੀਂ ਇਹਨਾਂ ਬੱਚਿਆਂ ਨੂੰ ਇਨਸਾਫ ਦਿਵਾਉਣ ਲਈ ਆਏ ਹਾਂ ਕਿ ਇਹ ਬੱਚੇ ਨੇ ਜਿਹੜੇ ਅੱਜ ਇਹ ਯਤੀਮ ਹੋ ਚੁੱਕੇ ਨੇ, ਇਹਨਾਂ ਦਾ ਕੋਈ ਵੀ ਗੁਜ਼ਾਰਾ ਨਹੀਂ ਹੈ। ਅਸੀਂ ਸਰਕਾਰ ਨੂੰ ਗੁਜ਼ਾਰਿਸ਼ ਕਰਦੇ ਹਾਂ ਕਿ ਤੁਹਾਡੀਆਂ ਇੰਨੀਆਂ ਪ੍ਰੈਸ਼ਰਾਈਜ਼ ਜਿਹੜੀਆਂ ਪਾਲਿਸੀਆਂ ਨੇ, ਇਹਨਾਂ ਨੂੰ ਜਾਂ ਤਾਂ ਬੰਦ ਕੀਤਾ ਜਾਵੇ, ਸਾਡੀ ਆਂਗਣਵਾੜੀ ਵਰਕਰਾਂ ਭੈਣ ਤੇ ਇੰਨਾ ਪ੍ਰੈਸ਼ਰ ਨਾ ਪਾਇਆ ਜਾਵੇ ਔਰ ਇਹਨਾਂ ਬੱਚਿਆਂ ਨੂੰ ਜਿਹੜਾ ਰੁਜ਼ਗਾਰ ਦਿੱਤਾ ਜਾਵੇ, ਇਹਨਾਂ ਬੱਚਿਆਂ ਨੂੰ ਮੁਆਵਜ਼ਾ ਦਿੱਤਾ ਜਾਵੇ, 20 ਲੱਖ ਰੁਪਈਆ ਮੁਆਵਜ਼ਾ ਦਿੱਤਾ ਜਾਵੇ ਤੇ ਇੱਕ ਬੱਚੇ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ। ਅਸੀਂ ਅੱਜ ਇਹ ਮੰਗ ਵਾਸਤੇ ਆਏ।
ਹੁਣ ਪੋਸਟਮਾਰਟਮ ਕਰਾ ਰਹੇ ਹੋ?
ਬਿਲਕੁਲ ਜੀ, ਅਸੀਂ ਪੋਸਟਮਾਰਟਮ ਕਰਵਾ ਰਹੇ ਹਾਂ ਔਰ ਅਸੀਂ ਉਸ ਟਾਈਮ ਕਰਵਾਵਾਂਗੇ ਜਦੋਂ ਕੋਈ ਵੀ ਸਾਡੇ ਕੋਲੇ ਪ੍ਰਸ਼ਾਸਨਿਕ ਅਧਿਕਾਰੀ ਆ ਕੇ ਸਾਨੂੰ ਦਿਲਾਸਾ ਦੇਊਗਾ, ਸਾਨੂੰ ਦੱਸ ਕੇ ਜਾਊਗਾ ਤੇ ਸਾਡੀ ਕੋਈ ਗੱਲ ਸੁਣੂਗਾ। ਫਿਲਹਾਲ ਅਸੀਂ ਅਗਲਾ ਐਕਸ਼ਨ ਹੈ ਜਿਹੜਾ ਉਹ ਉਲੀਕਦੇ ਹਾਂ।
ਡਾਕਟਰ ਸਾਹਿਬ, ਜਿਹੜਾ ਕੇਸ ਆਇਆ ਕੀ ਆ, ਉਹਦੇ ਬਾਰੇ ਪੂਰੀ ਜਾਣਕਾਰੀ।
ਸਾਡੇ ਕੋਲ ਬਰੋਡ ਡੈਡ ਹੀ ਆਇਆ ਹੈ, 150 ਤੇ ਆਇਆ। ਸਰਬਜੀਤ ਕੌਰ, ਵਾਈਫ ਆਫ ਮਲਕੀਤ ਸਿੰਘ, ਬੇਨੜਾ ਦੇ ਰਹਿਣ ਵਾਲੇ ਨੇ। ਏਜ ਹੈਗੀ ਹੈ 50 ਇਅਰਸ, ਫੀਮੇਲ। ਬਰੋਡ ਡੈਡ ਹੀ ਆਇਆ ਸਾਡੇ ਕੋਲ, ਜਦੋਂ ਆਏ ਸੀ ਨਹੀਂ ਸੀ।